ਅਗਲੀ ਗੱਲਬਾਤ, ਜਿਹੜੇ ਥੋੜ੍ਹੇ ਦਿਨ ਪਹਿਲਾਂ ਇੱਕ ਦੁਰਘਟਨਾ, ਦੋ ਦੁਰਘਟਨਾਵਾਂ ਵਾਪਰੀਆਂ। ਕਿਸੇ ਅਣਪਛਾਤੇ ਵਿਅਕਤੀ ਨੇ ਜਾਂ ਵਿਅਕਤੀਆਂ ਨੇ, ਪਤਾ ਨਹੀਂ ਦੋਵਾਂ ਘਟਨਾਵਾਂ ਆਪਸ ਜੁੜਦੀਆਂ ਕਿ ਨਹੀਂ, ਇੱਕ ਵਿਅਕਤੀ ਨੂੰ ਵਾਈਟ ਰੌਕ ਦੇ ਉੱਤੇ ਮਾਰ ਦਿੱਤਾ, ਥੋੜ੍ਹੇ ਦਿਨਾਂ ਬਾਅਦ ਹੀ ਦੂਜੇ ਵਿਅਕਤੀ ਦੇ ਦੂਜੇ ਵਿਅਕਤੀ ਨੂੰ ਮਾਰ ਦਿੱਤਾ ਔਰ ਇੱਕ ਵਿਅਕਤੀ ਨੂੰ ਜ਼ਖਮੀ ਕੀਤਾ, ਥੋੜ੍ਹੇ ਦਿਨਾਂ ਬਾਅਦ ਇੱਕ ਹੋਰ ਦੀ ਮੌਤ ਹੋ ਗਈ। ਉਹ ਜਿਹੜਾ ਪਹਿਲਾ ਜ਼ਖਮੀ ਆ, ਉਹਦੀ ਤਰਾਸਦੀ ਇਹ ਸੀ ਕਿ ਉਹ ਥੋੜ੍ਹਾ ਚਿਰ ਪਹਿਲਾਂ ਹੀ ਇੱਥੇ ਕੈਨੇਡਾ ਦੇ ਵਿੱਚ ਆਇਆ, ਬੀ ਸੀ ਦੇ ਵਿੱਚ ਆਇਆ, ਤੇ ਜਦੋਂ ਬੀ ਸੀ ਦੇ ਵਿੱਚੋਂ ਥੋੜ੍ਹਾ ਚਿਰ ਪਹਿਲਾਂ ਆਇਆ, ਇੱਥੇ ਤੁਹਾਨੂੰ ਪਤਾ ਨਿਯਮ ਆ, ਐਮ ਐਸ ਪੀ ਫ੍ਰੀ ਆ, ਆਪਣਾ ਜਿਹੜਾ ਮੈਡੀਕਲ ਸਾਰਾ ਫ੍ਰੀ ਹੁੰਦਾ ਇੱਥੇ, ਯੂਨੀਵਰਸਲ ਹੈਲਥ ਕੇਅਰ ਆ। ਤੁਸੀਂ ਹਸਪਤਾਲ ਦੇ ਵਿੱਚ ਚਲੇ ਜਾਓ, ਤੁਹਾਡਾ ਇਲਾਜ ਸਾਰਾ ਕੁਝ ਫ੍ਰੀ ਕਰਦੇ ਆ। ਪਰ ਇੱਥੇ ਇੱਕ ਸ਼ਰਤ ਹੁੰਦੀ ਹੈ ਕਿ ਉਸ ਬੰਦੇ ਨੂੰ ਤਿੰਨ ਮਹੀਨੇ ਪਹਿਲਾਂ ਇੱਥੇ ਆਇਆ ਹੋਣਾ ਚਾਹੀਦਾ। ਤਿੰਨ ਮਹੀਨੇ ਦੇ ਬਾਅਦ ਉਹ ਇਹ ਸਾਰੇ ਕੁਝ ਨੂੰ ਲਾਗੂ ਕਰਦੇ ਆ। ਤੇ ਜਿਹੜਾ ਨੌਜਵਾਨ ਸੀ ਜਤਿੰਦਰ ਸਿੰਘ ਤੇ ਇਹਦੀ ਵਾਈਫ ਮਨਪ੍ਰੀਤ ਕੌਰ, ਆ ਸੰਡੇ ਜਿਹੜਾ ਲੰਘ ਕੇ ਗਿਆ, ਉਦੋਂ ਸਟੈਬਿੰਗ ਹੋਈ ਇਹਨਾਂ ਦੀ, ਆ ਨੈਕ ਦੇ ਕੋਲ ਇਹਦੇ ਚਾਕੂ ਮਾਰੇ ਗਏ ਆ। ਹੁਣ ਉਹਦੇ ਤੋਂ ਬਾਅਦ ਜਿਹੜਾ ਇਹ ਜਤਿੰਦਰ ਸਿੰਘ ਸੀ, ਕਿਉਂਕਿ ਕੱਲਾ ਕੱਲਾ ਕਮਾਉਣ ਵਾਲਾ ਆ, income earner, sole income earner ਆ, ਕੰਮ ਤੇ ਜਾ ਨਹੀਂ ਸਕਦਾ ਉਹ। ਦੂਜੀ ਜਿਹੜੀ ਹੈਗੀ ਆ ਵੀ ਉਹਨਾਂ ਨੂੰ ਸੀਗਾ ਵੀ ਅਸੀਂ ਹੁਣ ਇਹ ਪੈਸਾ ਜਿਹੜਾ ਖਰਚਾ ਸਾਡੇ ਉੱਤੇ ਪੈ ਗਿਆ ਮੈਡੀਕਲ ਦਾ, ਇਹਨੂੰ ਕੀ ਕਰਨਾ ਆ। ਸੋ ਕੱਲ੍ਹ ਮਿਨਿਸਟਰੀ ਆਫ ਹੈਲਥ ਨੇ ਅਪਡੇਟ ਕੀਤਾ ਆ, ਉਹਨਾਂ ਨੇ ਇਹ ਕਿਹਾ ਕਿ ਇਹ ਸਾਰਾ ਖਰਚਾ ਜਿਹੜਾ ਮਿਸਟਰ ਸਿੰਘ ਦਾ ਆ, ਗੁਰਪ੍ਰੀਤ ਦਾ ਆ, ਇਹ ਅਸੀਂ ਚੱਕਾਂਗੇ, ਜਤਿੰਦਰ ਸਿੰਘ ਦਾ, ਮਾਫੀ ਚਾਹੁੰਦੇ ਆ, ਕਿ ਇਹ ਅਸੀਂ ਚੱਕਾਂਗੇ, ਕਿ ਭਾਵੇਂ ਕਿ ਕਵਰੇਜ ਜਿਹੜੀ ਆ ਉਹ ਵੀ ਇਹਨੂੰ ਇੱਕ ਅਪ੍ਰੈਲ ਤੋਂ ਹੀ ਕਵਰੇਜ ਇਹਦੀ ਸ਼ੁਰੂ ਕਰਾ ਦਾਂਗੇ ਤਾਂ ਕਿ ਉਹਦੀਆਂ ਜਿਹੜੀਆਂ ਕੇਅਰ ਨੀਡਸ ਹੈਗੀਆਂ ਉਹ ਸਾਰੀਆਂ ਪੂਰੀਆਂ ਕੀਤੀਆਂ ਜਾ ਸਕਣ। ਸੋ ਜੇ ਤੁਸੀਂ active provincial health care coverage ਉੱਤੇ ਆਉਂਦੇ ਆ ਤਾਂ ਤੁਹਾਨੂੰ ਐਮ ਐਸ ਪੀ ਦੇ ਲਈ ਜਿਹੜਾ ਇੰਸ਼ੋਰੇਬਲ ਮੈਡੀਕਲ ਸਰਵਿਸਿਜ਼ ਹੈਗੀਆਂ ਆ, ਉਹਦੇ ਲਈ ਤੁਹਾਨੂੰ ਇੱਥੇ ਤਿੰਨ ਮਹੀਨੇ ਦਾ ਸਮਾਂ ਹੁੰਦਾ ਹੈ। ਜਿਹੜਾ ਬੰਦਾ ਵੀ ਇੱਥੇ ਪਹੁੰਚਦਾ ਉਹਨੂੰ ਕੈਨੇਡਾ ਦੇ ਵਿੱਚ ਘੱਟੋ ਘੱਟ ਜਿਹੜਾ ਉਹਨੂੰ ਵੇਟ ਕਰਨੀ ਪੈਂਦੀ ਆ, ਇੱਕ ਵੇਟਿੰਗ ਪੀਰੀਅਡ ਹੁੰਦਾ ਉਹਦਾ, ਤੇ ਫਿਰ ਉਹ ਐਲੀਜੀਬਲ ਹੁੰਦਾ ਆ। ਤੇ ਹੁਣ ਜਿਹੜਾ ਮਤਲਬ ਉਸ ਹਿਸਾਬ ਦੇ ਨਾਲ ਫਿਰ ਉਹਦਾ ਜਿਹੜਾ ਬਾਕੀ ਕੀਤਾ ਜਾਂਦਾ ਹੈ। ਪਰ ਇਸ ਕੇਸ ਦੇ ਵਿੱਚ ਕਿਉਂਕਿ ਤਰਾਸਦੀ ਸੀਗੀ, ਇਸ ਨੌਜਵਾਨ ਦੇ ਨਾਲ ਵਾਪਰੀ ਹੈ, ਸਰਕਾਰ ਅੱਗੇ ਆਈ, ਉਹਨਾਂ ਨੇ ਕਿਹਾ ਵੀ ਅਸੀਂ ਇਹਨੂੰ ਨਿਯਮ ਦੇ ਵਿੱਚ ਕੁਛ ਨਾ ਕੁਛ ਕਰਕੇ ਇਹਦੀ ਕਵਰੇਜ ਜਿਹੜੀ ਆ ਉਹ ਪਿੱਛੇ ਤੋਂ ਅਸੀਂ ਕਰਾਂਗੇ। ਲੋਕਾਂ ਨੂੰ ਇਨਕਰੇਜ ਕੀਤਾ ਉਹਨਾਂ ਨੇ ਕਿ ਅਪਲਾਈ ਕਰੋ ਆਪਣੇ ਐਮ ਐਸ ਪੀ ਕਵਰੇਜ ਦੇ ਲਈ ਇਮੀਡੀਏਟਲੀ ਜਦੋਂ ਤੁਸੀਂ ਇੱਥੇ ਪ੍ਰੋਵਿੰਸ ਦੇ ਵਿੱਚ ਪਹੁੰਚ ਜਾਂਦੇ ਆ। ਜਿਹੜੇ ਨਾਨ ਰੈਜ਼ੀਡੈਂਟ ਇੰਡੀਵਿਜੂਅਲਸ ਨੇ, ਉਹ ਮਤ ਜਿਹੜੇ ਹੈਗੇ ਨੇ, ਉਹਨਾਂ ਨੂੰ ਡਿਨਾਈ ਕੀਤਾ ਜਾਂਦਾ ਕਿ ਜਿਹੜੀ ਜਦੋਂ ਮਤਲਬ ਇਸ ਗੱਲ 'ਤੇ ਡਿਨਾਈ ਨਹੀਂ ਕੀਤਾ ਜਾ ਸਕਦਾ ਵੀ ਉਹ ਪੇ ਕਰਨ ਦੇ ਲਈ ਉਹਨਾਂ ਦੇ ਵਿੱਚ ਐਬਿਲਿਟੀ ਨਹੀਂ ਜਾਂ ਪੇ ਨਹੀਂ ਕਰ ਸਕਦੇ। ਤੇ ਇਸ ਚੀਜ਼ ਦਾ ਹੁਣ ਇੱਕ ਮਤਲਬ ਚੰਗੀ, ਹਾਲਾਂਕਿ ਉਹਦੇ ਲਈ ਫੰਡ ਵੀ ਇਕੱਠਾ ਕੀਤਾ ਲੋਕਾਂ ਨੇ, ਕਿਉਂਕਿ ਇੱਕੋ ਇੱਕ ਬੰਦਾ ਨੌਜਵਾਨ ਕਮਾਉਣ ਵਾਲਾ ਤੇ ਥੋੜ੍ਹਾ ਚਿਰ ਪਹਿਲਾਂ ਹੀ ਇੱਥੇ ਆਇਆ, ਉਸ ਵੇਲੇ ਇਹ ਜਿਹੜੀ ਜਿਹੜੀ ਹਾਦਸਾ ਵਾਪਰ ਗਿਆ, ਉਹਦੇ ਨਾਲ ਨੌ ਹਜ਼ਾਰ ਡਾਲਰ ਇਹਨਾਂ ਦੇ ਲਈ ਲੋਕਾਂ ਨੇ ਇਕੱਠਾ ਕੀਤਾ। ਵਾਈਟ ਰੌਕ ਵਾਟਰ ਫਰੰਟ ਦੇ ਉੱਤੇ ਜਿਹੜਾ ਇਹ ਕੁਛ ਹੋਇਆ, ਔਰ ਥੋੜ੍ਹੇ ਤੋਂ ਥੋੜ੍ਹੇ ਦਿਨ ਬਾਅਦ ਹੀ ਦੂਜੀ ਘਟਨਾ ਵਾਪਰੀ ਸੀ।
ਜਿੱਥੇ ਕਿ ਇਸ ਵਾਈਟ ਰੌਕ ਦੇ ਵਾਟਰ ਫਰੰਟ ਦੇ ਉੱਤੇ ਇੱਕ ਹੋਰ ਵਿਅਕਤੀ ਦੀ ਜਿਹੜੀ ਆ ਮੌਤ ਹੋ ਗਈ ਸੀ। ਪਰ ਇਸ ਨੌਜਵਾਨ ਦੇ ਲਈ ਸਰਕਾਰ ਨੇ ਕੀਤਾ ਕਿ ਇਹਦਾ ਜਿਹੜਾ ਇਲਾਜ ਆ ਉਹ ਕਵਰ ਕੀਤਾ ਜਾਊਗਾ ਐਮਐਸਪੀ ਦੇ ਅੰਡਰ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।